ਮੈਨੂੰ ਮੇਰੇ ਪਾਪਾ ਮੋਟਰਸਾਈਕਲ ਤੋਂ ਆਂਦੇ, ਮੇਰੀ ਗੱਲ ਸੁਣੋ, ਹੁਣ ਇਹ ਰਾਤ ਨੂੰ ਤੁਸੀਂ ਮੋਟਰਸਾਈਕਲ ਗੱਡੀ ਮਾਰਨ ਦੇ ਮੇਰੇ ਪਾਪੇ ਦੇ, ਉਹਦੇ ਮੋਟਰਸਾਈਕਲ 'ਚ ਉਹਨਾਂ ਦੀ ਅੱਖ 'ਚ ਵੱਜੀ ਆ। ਆਮ ਬੰਦੇ ਨੂੰ ਉੱਤੋਂ ਔਖਾ ਬੋਲਣ ਡਿਆ ਯਾਰ ਮੇਰੇ ਪਾਪੇ ਨਾਲ।
ਇਹ ਭਰਾ ਹੀ ਆ ਮੇਰਾ।
ਹਾਂ, ਕੋਈ ਗੱਲ ਨਹੀਂ।
ਹੋਇਆ ਕੀ ਆ, ਉਹ ਦੱਸੋ।
ਯਾਰ ਉਧਰੋਂ ਆਂਦੇ ਸੀ, ਇਹਨਾਂ ਨੇ ਪੀਤੀ ਦਾਰੂ।
ਕਿਹਨਾਂ ਨੇ?
ਆ ਜਿਹੜੇ ਗੱਡੀ ਚਲਾਉਂਦੇ ਮੁਲਾਜ਼ਮ, ਮੁਲਾਜ਼ਮ ਨੇ ਪੀਤੀ ਦਾਰੂ, ਉਹਨਾਂ ਨੇ ਮਾਰੀ ਵਿੱਚ, ਠੀਕ ਆ।
ਗੱਡੀ ਕੋ ਲੈ ਕੇ ਚੱਲੇ ਆ? ਉਹ ਰੁਕ ਤੇ ਜਾਓ।
यहाँ पे हम सब्जी लेने आए थे और एक पुलिस वाले दारू पी के गाड़ी चला रहे थे, उन्होंने डायरेक्ट ठोक दिया। हम सब्जी लेने जा रहे थे, यहाँ पे चक्का चढ़ते चढ़ते दूसरी गाड़ी हमें यहाँ पे डायरेक्ट ठक से आके लग- लगा हुआ।
किस रोड की बात है?
ये बटाला रोड की बात है।
तो दारू पी हुई है?
बहुत ज़्यादा पिया हुआ है, इतना पिया हुआ है उसको पूरा होश ही नहीं है।
वर्दी में?
वर्दी में है।
कितने लोगों को टक्कर मारी?
उन्होंने पा, पाँच जी, पाँच छः लोगों को टक्कर मारी, पाँच छः गाड़ियाँ भी टूट गई।
आप किस पे थे?
मैं मैं आप गाड़ी से आया हूँ, मैं सब्जी लेने जा रहा, गाड़ी खड़ी करके मैं सब्जी लेने जा रहा था, तुरंत ठा- ठाक से मार दिया, तुरंत मेरे यहाँ पे लगा हुआ है।
पुलिस वाला किस गाड़ी में था?
पुलिस पुलिस वाला गाड़ी मारुति में था।
अच्छा, अभी क्या?
मैं चाहता हूँ मेरा इलाज होना चाहिए, वो जो पुलिस वाले ने किया है उनको सज़ा मिलना चाहिए। इत, इ- इतना पिए हुए हैं, पूरा होश भी नहीं है, इस इस पी के गाड़ी चला रहे। अरे ये जो मतलब कि अब अब अभी जो ये हिट का आया हुआ है, इन, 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 इन पे के, क- क- कोई कानून रहेगा?
बिहेव किया है उन्होंने?
मैं मैं कह रहा हूँ पुलिस वाले को लिए कौन सा कानून लगेगा ये बताइए ना। सरकार कहती है कि मैं कानून लेके आता हूँ, इनको क्या कौन सा कानून है इनके ऊपर बताइए।
ਪੱਤਰਕਾਰ ਮੈਂ ਆਪਣਾ ਵਿਸ਼ਾਲ ਇੱਥੇ ਅ, ਜਵਾਹਰ ਨਗਰ ਦਾ ਗਿਆ।
ਕੀ ਹੋਇਆ ਤੁਹਾਡੇ?
ਠੀਕ ਹੈ, ਮੇਰੇ ਨਾਲ ਇਹਨੇ ਮੁਲਾਜ਼ਮ ਨੇ ਹੱਥੋਂ ਪਾਈ ਕੀਤੀ।
ਕਿਹੜਾ ਮੁਲਾਜ਼ਮ?
ਆ ਜਿਸ ਕੀ ਨਾਂ ਦਾ।
ਅੱਛਾ, ਵਰਦੀ ਪਾਈ ਹੈ?
ਹਾਂ, ਵਰਦੀ ਪਾਈ ਹੋਈ ਹੈ ਇਹਨੇ ਗੱਡੀ ਦੇ ਵਿੱਚ। ਮਸਲਾ ਕੁਛ ਨਹੀਂ ਆਇਆ, ਮੈਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੂੰ ਦਾਰੂ ਪੀਤੀ ਹੈ, ਤੇ ਫਿਰ ਉਹਨੇ ਫਿਰ ਵੀ ਮੇਰੇ ਨਾਲ ਤਾਂ ਹੱਥ ਪਾਈ ਕੀਤੀ ਹੈ।
ਕੀ ਹੋਇਆ ਤੁਹਾਡੇ ਨਾਲ?
ਮੇਰੇ ਨਾਲ ਹੱਥ ਪਾਈ ਕੀਤੀ ਹੈ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਮੈਂ ਚਾਹੁੰਦਾ ਕਿ ਪ੍ਰਸ਼ਾਸਨ ਦੀ ਮਿਹਰਬਾਨੀ ਦੇ ਨਾਲ ਆਪਣਾ ਕਾਰਵਾਈ ਕੀਤੀ ਜਾਵੇ ਬਸ।
ਕਾਰਵਾਈ
ਕਿੰਨਾ ਨੁਕਸਾਨ ਹੋਇਆ ਤੇ?
ਨੁਕਸਾਨ ਸਾਰਿਆਂ ਦਾ ਹੋਇਆ। ਹਾਂਜੀ, ਪੰਜ ਛੇ ਮੋਟਰਸਾਈਕਲ ਸੁੱਟੇ ਨੇ, ਗੱਡੀ ਆਪਣੀ।
ਹੱਥੋਂ ਪਾਈ ਕਿਉਂ ਹੋਈ ਤੁਹਾਡੇ ਨਾਲ?
ਹੱਥ ਪਾਈ ਇਸ ਕਰਕੇ ਹੋਈ ਕਿ ਤੂੰ ਮੈਨੂੰ ਕਿਉਂ ਕਿਹਾ ਵਾ, ਹਾਂ।
ਮਤਲਬ ਕਿ ਉਹ ਵਰਦੀ ਦੇ ਵਿੱਚ ਹੈਗਾ।
ਬਸ ਬਸ, ਜਾਨੀ ਨੁਕਸਾਨ ਵੀ ਹੋ ਸਕਦਾ
ਸਕਦਾ ਸੀ ਤੇ ਮਤਲਬ ਬਚਾਅ ਹੋਇਆ ਜੀ।
ਬਚਾਅ ਹੋ ਗਿਆ ਆਪਣੇ ਪੱਤਰਕਾਰ ਭਰਾਵਾਂ ਦੇ ਨਾਲ ਕਰਕੇ, ਇਸ ਕਰਕੇ ਬਚਾਅ ਹੋਇਆ ਮੇਰਾ।
ਬਟਾਲਾ ਰੋਡ ਤੇ ਜਿਹੜਾ ਹੋਇਆ
ਮਾਮਲਾ ਜੀ, ਸਾਡਾ ਮੁਲਾਜ਼ਮ ਆ ਰਿਹਾ ਸੀ ਕਾਰ ਤੇ ਤੇ ਉਹਨੇ ਹੋ ਸਕਦਾ ਡਰਿੰਕ ਕੀਤੀ ਹੋਵੇ ਜੀ।
ਜੀ,
ਡਰਿੰਕ ਕਰਕੇ ਤੇ ਉਹ ਗੱਡੀਆਂ, ਉਹਦੇ ਕੋਲ ਗੱਡੀ ਬੇਕਾਬੂ ਹੋ ਗਈ ਹੈ ਜੀ। ਉਹ ਉਹਨੇ ਤਿੰਨ ਚਾਰ ਮੋਟਰਸਾਈਕਲ ਭੰਨਤੇ ਆ ਤੇ ਸੱਟਾਂ ਲੱਗੀਆਂ ਤਿੰਨ ਚੌਂ ਜਣੇ।
ਵਰਦੀ ਪਾਈ ਹੋਈ ਹੈ?
ਵਰਦੀ ਪਾਈ ਹੈ।
ਦਾਰੂ ਵੀ ਪੀਤੀ ਹੋਈ ਹੈ?
ਹੋ ਸਕਦਾ ਪੀਤੀ ਹੋਈ ਜੀ, ਮੈਂ ਚੈੱਕ ਨਹੀਂ ਕੀਤਾ ਜੀ।
ਜੀ, ਪਰ ਆਮ ਜਨਤਾ ਦੇ ਇਲਜ਼ਾਮ ਹੈ ਕਿ ਪੁਲਿਸ ਵਾਲੇ ਪੁਲਿਸ ਦੀ ਸਾਈਡ ਲੈ ਰਹੇ ਆ ਜੀ।
ਇਹ ਤਾਂ ਤੁਹਾਨੂੰ ਲੱਗਦਾ, ਪਰ ਮੈਨੂੰ ਨਹੀਂ ਲੱਗਦਾ ਜੀ। ਇਹ ਤਾਂ ਮੈਂ ਤੁਸੀਂ ਸਾਹਮਣੇ ਹੀ ਆ, ਦਰਖਾਸਤ ਲੈ ਕੇ ਆਓਗੇ, ਮੈਂ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕਰਾਂਗਾ।
ਕੀ ਨਾਮ ਹੈ ਮੁਲਾਜ਼ਮ ਦਾ?
ਕੀ ਰੈਂਕ ਹੈ?
ਉਹਦਾ ਨਾਮ ਹੈ ਜੀ ਕਾਂਸਟੇਬਲ ਪ੍ਰਨਾਮ ਸਿੰਘ ਹੈ ਜੀ।
ਕਿੱਥੇ ਡਿਊਟੀ ਹੈ ਇਹਨਾਂ ਦੀ?
ਉਹ ਸਾਡਾ ਡਿਊਟੀ ਕਰਦਾ ਪ੍ਰਾਈਵੇਟ ਕਿਸੇ ਬੰਦੇ ਦੇ ਨਾਲ, ਉਹ ਗਨਮੈਨ ਹੈ।
ਸਰ, ਸਵੇਰੇ ਵੀ ਕੁਝ ਐਕਟਿਵਾ ਨੂੰ ਅਹ, ਜਿਹੜੀ ਟੱਕਰ ਮਾਰੀ ਗਈ ਸੀ?
ਹਾਂਜੀ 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 ਹਾਂਜੀ।
ਕੀ ਜਾਪਦਾ ਜੀ?
ਡਰਿੰਕ ਹੋਈ।
ਸੀ ਇਹਦੇ ਵੱਲੋਂ?
ਉਹਨਾਂ ਦਾ ਸਵੇਰੇ ਰਾਜੀਨਾਮਾ ਹੋ ਗਿਆ ਸੀ।
Punjab ਦਾ ਜੇ ਅਹ, ਵਰਦੀ ਪਾ ਕੇ ਇਸ ਤਰ੍ਹਾਂ ਦੇ ਹੋਣੀ ਚਾਹੀਦੀ ਹੈ ਗੱਲ?
ਇਹ ਵੇਖੋ, ਹੋਣੀ ਤੇ ਨਹੀਂ ਚਾਹੀਦੀ, ਕਿਸੇ ਦੀ ਵੀ ਨਹੀਂ ਹੋਣੀ ਚਾਹੀਦੀ, ਭਾਵੇਂ ਵਰਦੀ ਪਾਈ ਆ ਭਾਵੇਂ ਨਹੀਂ ਪਾਈ। ਇਹ ਇੱਦਾਂ ਕਿਤੇ ਵੀ ਨਹੀਂ, ਕਿਸੇ ਬੰਦੇ ਨੂੰ ਵੀ ਨਹੀਂ ਹੋਣੀ ਚਾਹੀਦੀ।
ਫਿਲਹਾਲ ਲੋਕਾਂ ਵੱਲੋਂ ਜਿਹੜਾ ਹੈ ਉਹ ਜਾਣ ਨਹੀਂ ਦਿੱਤਾ ਜਾ ਰਿਹਾ, ਅ, ਜਿਹੜੀ ਗੱਡੀ ਉਹਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਕੀ ਕਾਰਵਾਈ ਹੋਏਗੀ ਹੁਣ?
ਉਹ ਕਾਰਵਾਈ ਵੇਖੋ, ਇਹ ਜਾਣ ਦੇਣਗੇ ਤੇ ਫਿਰ ਆਪਾਂ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਕਰ।
ਜਨਾਬ, ਆਮ ਜਨਤਾ ਨੇ ਮਿਸਬਿਹੇਵ ਕੀਤਾ, ਸਾਡੇ ਜੋ ਵੀਡੀਓ ਪਈ ਹੋਈ ਹੈ।
ਚਲੋ, ਉਹ ਤਾਂ ਆਪਾਂ ਜਾ ਕੇ ਜਦੋਂ ਜਿਹੜੀ ਅਹ, ਆਓਗੇ ਤੁਸੀਂ ਸਾਡੇ ਕੋਲ ਤਾਂ ਆਪਾਂ ਜੋ ਕਾਨੂੰਨੀ ਕਾਰਵਾਈ ਆ ਉਹ ਕਰਦੇ ਆ।